ਸਵਾਗਤ ਹੈ ਤੁਹਾਡਾ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏਗੇ, ਉਹ ਲੈ ਕੇ ਆਏਗੇ ਆਪਾਂ ਕਢਾਈ ਵਾਲੇ ਸੂਟ ਦੀ ਕਟਾਈ ਕਰਨ ਦਾ ਤਰੀਕਾ। ਦੇਖੋ, ਵੈਸੇ ਤਾਂ ਤੁਹਾਨੂੰ ਇਹ ਚੀਜ਼ ਬਹੁਤ ਹੀ ਜ਼ਿਆਦਾ ਨਾਰਮਲੀ ਲੱਗੂਗੀ ਵੀ ਜਿਹੜਾ ਸੂਟ ਹੈ, ਦੇਖੋ ਆਪਾਂ ਆਮ ਹੀ ਜਿਹੜੇ ਘਰ ਦੇ ਵਿੱਚ ਕਟਾਈ ਕਰਕੇ ਜਿਹੜੇ ਬਣਾ ਲੈਂਦੇ ਹੈਗੇ, ਪਰ ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਸਮਝਾਵਾਂਗੇ ਜਿਹੜੀਆਂ ਦੇਖੋ ਸਭ ਤੋਂ ਜ਼ਿਆਦਾ ਮੇਨ ਤੇ ਜ਼ਰੂਰੀ ਹੁੰਦੀਆਂ ਨੇ। ਦੇਖੋ, ਕਢਾਈ ਵਾਲਾ ਸੂਟ ਵੈਸੇ ਤਾਂ ਆਪਾਂ ਕਟਾਈ ਹਰ ਇੱਕ ਭੈਣ ਜਿਹੜੀ ਕਰ ਲੈਂਦੀ ਹੈ। ਵੈਸੇ ਜਿਹੜਾ ਆਪਾਂ ਸੂਟ ਹੈ ਜਦੋਂ ਕਟਾਈ ਕਰਦੇ ਆਪਣੇ ਤੋਂ ਕੁਝ ਇੱਕ ਗਲਤੀ ਇਹਦੇ ਵਿੱਚ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹਦੇ ਲਈ ਤੋਂ ਬਾਅਦ ਆਪਣਾ ਸੂਟ ਹੈ ਜਦੋਂ ਇਹ ਸੈੱਟ ਨਹੀਂ ਆਉਂਦਾ। ਆਪਾਂ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਪੂਰੀ ਬਰੀਕੀ ਦੇ ਨਾਲ ਸਮਝਾਵਾਂਗੇ, ਪੂਰੀ ਬਰੀਕੀ ਦੇ ਨਾਲ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹੜਾ ਕਿ ਆਪਾਂ ਚੈਨਲ ਦੂਸਰਾ ਬਣਾਇਆਗਾ, ਉਹਦੇ ਉੱਪਰ ਆਪਾਂ ਸਿਰਫ ਸੂਟਾਂ ਦੀਆਂ ਵੀਡੀਓਜ਼ ਪਾਉਂਦੇ ਆਂਗੇ, ਕਿਉਂਕਿ ਆਪਾਂ ਜਿਹੜੇ ਸੂਟਾਂ ਦਾ ਬੁਟੀਕ ਹੈਗਾ ਉਹ ਆਪਾਂ ਅਲੱਗ ਤੋਂ ਸ਼ੁਰੂ ਕਰ ਲਿਆ, ਜਿਹੜਾ ਆਪਣਾ ਬੁਟੀਕਾਂ ਦਾ ਕੰਮ ਹੈਗਾ, ਬੁਟੀਕ ਵਾਲੇ ਸੂਟਾਂ ਦਾ। ਤੇ ਦੇਖੋ, ਕੰਮ ਜਿਹੜਾ ਆਪਾਂ ਅਲੱਗ ਤੋਂ ਸ਼ੁਰੂ ਕੀਤਾ ਹੈਗਾ, ਤੁਸੀਂ ਸੋਹਣੇ ਸੋਹਣੇ ਸੂਟ ਦੇਖਣ ਲਈ ਤੇ ਲੈਣ ਲਈ ਤੁਸੀਂ ਸਾਡੇ ਦੂਸਰੇ ਚੈਨਲ ਤੇ ਜਾ ਸਕਦੇ ਹੋ। ਉਸ ਚੈਨਲ ਦਾ ਲਿੰਕ ਤੇ ਉਸ ਚੈਨਲ ਦਾ ਜਿਹੜੀ ਆਪਾਂ ਵੀਡੀਓ ਪਾਉਣੇਗੇ, ਉਹ ਵੀਡੀਓ ਦਾ ਲਿੰਕ ਆਪਾਂ ਉਸ ਚੈਨਲ ਦੀਆਂ ਤੇ ਇਹਦੇ ਆਪਾਂ ਇਹਦੇ ਚੈਨਲ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਐਡ ਕਰ ਦਿਆਂਗੇ, ਤਾਂ ਤੁਸੀਂ ਉੱਥੋਂ ਉਹ ਲਿੰਕ ਤੋਂ, ਉਸ ਵੀਡੀਓ ਦੇ ਲਿੰਕ ਤੋਂ ਤੁਸੀਂ ਜਾ ਕੇ ਜਿਹੜਾ ਸੂਟ ਆਪਣਾ ਘਰ ਬੈਠੇ ਦੇਖ ਸਕਦੇ ਹੋ। ਪਲੀਜ਼ ਰਿਕਵੈਸਟ ਹੈ ਜੀ, ਸਾਡੇ ਉਸ ਚੈਨਲ ਨੂੰ ਵੀ ਓਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਸਾਡੇ ਇਸ ਚੈਨਲ ਨੂੰ ਦਿੱਤਾ ਗਾ। ਤਾਂ ਸਾਡੇ ਉਸ ਚੈਨਲ ਦੇ ਵੀ ਸਬਸਕ੍ਰਾਈਬ ਪਲੀਜ਼ ਤੁਸੀਂ ਸਾਨੂੰ ਕਰਨਾ ਨਾ ਭੁੱਲਿਓ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰ ਦਿਆਂਗੇ, ਤੁਹਾਨੂੰ ਦੱਸ ਦਿਆਂਗੇ ਜਿਹੜਾ ਆਪਾਂ ਵਰਕ ਵਾਲਾ ਸੂਟ ਹੈਗਾ ਵੀ ਕਿਸ ਤਰੀਕੇ ਨਾਲ ਕਟਾਈ ਕਰਨਾ। ਜਿਹੜਾ ਇਹ ਸੂਟ ਆਪਣੇ ਕੋਲ ਦੇਖੋ, ਪਸ਼ਮੀਨੇ ਦਾ ਵਰਕ ਕੀਤਾ ਹੋਇਆ, ਦੇਖੋ ਇਹ ਰੈਡੀਮੇਡ ਵਰਕ ਕੀਤਾ ਹੋਇਆ ਸੂਟ ਦਾ, ਇਹ ਆਪਾਂ ਸੂਟ ਨਹੀਂ ਕਰਵਾਇਆ ਹੈਗਾ ਵਰਕ। ਆਪਾਂ ਤੁਹਾਨੂੰ ਦੱਸਦੇ ਹਾਂ, ਕਈ ਵਾਰ ਕੀ ਹੁੰਦਾਗਾ, ਜਦੋਂ ਆਪਾਂ ਸੂਟ ਨੂੰ ਕਟਾਈ ਕਰਨ ਲੱਗਦੇ ਆ, ਸੂਟ ਦੇ ਵਿੱਚ ਕਈ ਵਾਰ ਕਾਣ ਹੁੰਦਾਗਾ। ਜਦੋਂ ਸੂਟ ਦੇ ਵਿੱਚ ਕਾਣ ਹੁੰਦਾਗਾ ਤਾਂ ਦੇਖੋ ਉਹ ਸੂਟ ਹੈ ਜਿਹੜਾ ਆਪਣਾ ਸੈੱਟ ਨਹੀਂ ਬਣਦਾ। ਆਪਾਂ ਉਹਨੂੰ ਇਸੇ ਤਰੀਕੇ ਨਾਲ ਐਂ ਕੱਟ ਲੈਂਦੇ ਆ। ਸਭ ਤੋਂ ਪਹਿਲਾਂ ਦੇਖੋ ਤੁਸੀਂ ਇਸ ਚੀਜ਼ ਨੂੰ ਦੇਖਣਾਗਾ ਵੀ ਆਪਣੇ ਜਿਹੜਾ ਸੂਟ ਦੇ ਵਿੱਚ ਹੈਗਾ ਕਾਣ ਤਾਂ ਨਹੀਂ ਹੈਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਨੀਚੇ ਘੇਰੇ ਤੋਂ ਕਢਾਈ ਫੜਾਂਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਜਦੋਂ ਮੈਂ ਘੇਰੇ ਤੋਂ ਕਢਾਈ ਫੜੀ, ਦੇਖੋ ਇਹਦੇ ਵਿੱਚ ਜਿਹੜਾ ਵਿਚਾਲੇ ਇਹਦੇ ਵਿੱਚ ਬਿਲਕੁਲ ਦੇਖੋ ਇੰਨਾ ਕਾਣ ਹੈਗਾ। ਜੇ ਆਪਾਂ ਇੱਥੋਂ ਦੇਖੀਏ ਤਾਂ ਇੰਨੀ ਕਢਾਈ ਦੇਖੋ ਜਮਾ ਸੈਂਟਰ ਦੇ ਵਿੱਚੋਂ ਆ, ਜਿਹੜੀ ਸੈਂਟਰ ਵਾਲੀ ਇੰਨੀ ਕਢਾਈ ਹੈਗੀ ਆ, ਦੇਖੋ ਇਹ ਵਿੱਚ ਨੂੰ ਮੁੜ ਗਈ। ਜਿਹੜੀ ਇਹ ਅੱਧੀ ਬੇਲ ਹੈਗੀ, ਦੇਖੋ ਇਹ ਨੀਚੇ ਨੂੰ ਇਸ ਤਰ੍ਹਾਂ ਮੁੜ ਗਈ। ਆਪਾਂ ਤੁਹਾਨੂੰ ਇਹੀ ਚੀਜ਼ਾਂ ਇਹਦੇ ਵਿੱਚ ਸਮਝਾਉਣੀਆਂ ਨੇਗੀਆਂ। ਹੁਣ ਆਪਾਂ ਜਦੋਂ ਸੂਟ ਨੂੰ ਕਟਾਈ ਕਰਾਂਗੇ, ਦੇਖੋ ਜਦੋਂ ਆਪਾਂ ਸੂਟ ਨੂੰ ਕਟਾਈ ਕਰਾਂਗੇ, ਇਹਨੂੰ ਥੱਲੋਂ ਘੇਰੇ ਨੂੰ ਆਪਾਂ ਫੋਲਡ ਕਰਨਾ, ਤਾਂ ਦੇਖੋ ਆਪਾਂ ਇਹਦੇ ਨਾਲ ਨਾਲ ਹੀ ਫੋਲਡ ਕਰਨਾ ਇਹਨੂੰ ਇਸ ਤਰ੍ਹਾਂ, ਬਿਲਕੁਲ ਇਹਦੇ ਨਾਲ ਨਾਲ। ਤੇ ਉਹਦੇ ਲਈ ਦੇਖੋ ਇਹ ਆਪਾਂ ਕਿਵੇਂ ਕਟਾਈ ਕਰਾਂਗੇ ਸੂਟ ਨੂੰ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਸੂਟ ਦੇ ਜਿਹੜੀ ਇਹ ਦੋਨੇ ਸੈਂਟਰ ਪੈਨਲ ਨੇ, ਇਹਨਾਂ ਨੂੰ ਆਪਾਂ ਮਿਲਾ ਕੇ ਦੇਖਾਂਗੇ ਵੀ ਇਹ ਸੈਂਟਰ ਹੈ ਜਿਹੜਾ ਇਹਨਾਂ ਦਾ ਆਉਂਦਾ ਕਿ ਨਹੀਂ ਆਉਂਦਾ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜਮਾ ਉਹਦੇ ਉੱਪਰ ਰੱਖ ਕੇ ਦੇਖਾਂਗੇ ਇਸ ਤਰ੍ਹਾਂ, ਬਿਲਕੁਲ ਇਹਨੂੰ ਸੈੱਟ ਕਰਨਾਗਾ ਆਪਾਂ, ਤੁਸੀਂ ਦੇਖ ਸਕਦੇ ਹੋ।
ਇਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਆਪਾਂ ਜਮਾ ਸੈੱਟ ਕਰਾਂਗੇ। ਦੇਖੋ, ਇਹ ਬਿਲਕੁਲ ਸੈੱਟ ਹੋ ਗਿਆ। ਤੇ ਹੁਣ ਆਪਾਂ ਨੀਚੇ ਘੇਰ ਤੋਂ ਦੇਖਦੇ ਹਾਂ ਵੀ ਇਹ ਸੈੱਟ ਹੈਗਾ ਕਿ ਨਹੀਂ ਹੈਗਾ। ਦੇਖੋ, ਨੀਚੇ ਤੇ ਵੀ ਥੋੜਾ ਜਿਹਾ ਜਿਹੜਾ ਆਹ ਉੱਪਰਲਾ ਪੱਲਾ ਹੈਗਾ ਨੀਚੇ ਨੂੰ ਜਾਂਦਾ ਗਾ। ਇਹਨੂੰ ਆਪਾਂ ਦੇਖੋ ਚੰਗੀ ਤਰ੍ਹਾਂ ਸੈੱਟ ਕਰਾਂਗੇ ਇਸ ਤਰ੍ਹਾਂ। ਇਹ ਸੈੱਟ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿਚਾਲੇ ਦੇ ਵਿੱਚ ਜਿਹੜੀ ਕਰੀਜ਼ ਪਾ ਲਾਂਗੇ। ਆਪਾਂ ਜਿਹੜੇ ਵਿਚਾਲੇ ਦੇ ਵਿੱਚ ਹੈ ਬਿਲਕੁਲ ਸੈਂਟਰ 'ਚ, ਉਹਦੇ 'ਚ ਆਪਾਂ ਕਰੀਜ਼ ਪਾਵਾਂਗੇ ਸਭ ਤੋਂ ਪਹਿਲਾਂ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ। ਇਹਦੀ ਕਟਾਈ ਜਿਹੜੀ ਆਪਾਂ ਅੱਗੇ ਫੇਰ ਵਧਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰੀਜ਼ ਪਾ ਕੇ ਇਹਨੂੰ ਸੈੱਟ ਕਰ ਲਿਆ ਸਾਰੇ ਕੱਪੜੇ ਨੂੰ। ਦੇਖੋ ਫਰੰਟ ਵਰਕ ਨੂੰ ਇਸ ਤਰ੍ਹਾਂ। ਇਹ ਕਰਨ ਤੋਂ ਬਾਅਦ ਹੁਣ ਆਪਾਂ ਦੇਖੋ ਇਹਨਾਂ ਦਾ ਨਾਪ ਦੇਖਣਾ ਗਾ। ਇਹਨਾਂ ਦਾ ਨਾਪ ਇਹਦਾ ਛਾਤੀ ਹੈਗੀ ਕਿ 24 ਇੰਚ, ਕਮਰ ਹੈਗੀ ਹੈ ਕਿ 22.5 ਇੰਚ। ਆਪਾਂ 22 ਰੱਖਣੀ ਹੈ। 24 ਇੰਚ ਇਹਨਾਂ ਦਾ ਛਾਤੀ ਹੈ, 22 ਇੰਚ ਇਹਨਾਂ ਦੀ ਕਮਰ ਹੈ, 25.5 ਇੰਚ ਇਹਨਾਂ ਦੀ ਹਿੱਪ ਹੈ। ਇਹਦੇ ਹਿਸਾਬ ਨਾਲ ਦੇਖੋ ਆਪਾਂ ਇਹ ਸੂਟ ਦੀ ਜਿਹੜੀ ਕਟਾਈ ਕਰਨੀ ਹੈ। ਹੁਣ ਆਪਾਂ ਸੂਟ ਦੀ ਸਭ ਤੋਂ ਪਹਿਲਾਂ ਲੈਂਥ ਮਿਣਾਂਗੇ। ਲੈਂਥ ਹੈਗੀ ਦੇਖੋ ਇਹਨਾਂ ਦੀ 42 ਇੰਚ ਤਿਆਰ, 42 ਇੰਚ ਤਿਆਰ ਆ। ਤਾਂ ਆਪਾਂ ਇਸ ਤਰੀਕੇ ਨਾਲ ਜਦੋਂ ਮਿਣਾਂਗੇ ਤਾਂ ਆਪਾਂ 42.5 ਤੇ ਨਿਸ਼ਾਨ ਲਗਾਵਾਂਗੇ, 42 ਤੇ ਨਹੀਂ ਲਗਾਉਣਾ, ਅੱਧਾ ਇੰਚ ਵਧਾ ਕੇ ਲਗਾਵਾਂਗੇ ਆਪਾਂ ਨੀਚੇ ਘੇਰ ਤੋਂ ਇਸ ਤਰ੍ਹਾਂ। 42.5 ਤੇ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਬਿਲਕੁਲ ਨਿਸ਼ਾਨ ਨੂੰ ਸਿੱਧਾ ਕਰਾਂਗੇ ਇਸ ਤਰ੍ਹਾਂ ਫੱਟੀ ਨਾਲ। ਇਸ ਤਰ੍ਹਾਂ ਫੱਟੀ ਨਾਲ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਮੋਢੇ ਦਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ 6.5 ਇੰਚ ਦਾ। 24 ਇੰਚ ਛਾਤੀ ਆ, 6.5 ਇੰਚ ਆਪਾਂ ਇਹਦਾ ਮੋਢਾ ਲਵਾਂਗੇ। ਹੁਣ ਇੱਥੋਂ ਉੱਪਰੋਂ ਹੀ ਆਪਾਂ ਇਹਦੀ ਪਲੋਈ ਦਾ ਨਿਸ਼ਾਨ ਲਗਾਵਾਂਗੇ। ਪਲੋਈ ਹੈਗੀ ਆ ਇਹਨਾਂ ਦੀ 12 ਇੰਚ ਤਿਆਰ, ਤਾਂ ਆਪਾਂ 12.5 ਇੰਚ ਤੇ ਦੇਖੋ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਦੇਖੋ ਇਹ ਮੋਢੇ ਦਾ ਹੋ ਗਿਆ, ਇਹ ਉੱਪਰੋਂ ਪਲੋਈ ਦਾ ਹੋ ਗਿਆ। ਉਸ ਤੋਂ ਬਾਅਦ ਇਹ ਮੋਢੇ ਵਾਲੇ ਨਿਸ਼ਾਨ ਤੋਂ ਆਪਾਂ ਲਗਾਵਾਂਗੇ ਸਾਈਡ ਸਿਲਾਈ ਦਾ ਨਿਸ਼ਾਨ। ਸਾਈਡ ਸਿਲਾਈ ਹੈਗੀ ਆ ਇਹਨਾਂ ਦੀ ਦੇਖੋ 17 ਇੰਚ, 17 ਇੰਚ ਤਿਆਰ ਹੈ। ਤਾਂ ਆਪਾਂ ਕੀ ਕਰਾਂਗੇ, 18 ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਸਾਈਡ ਸਿਲਾਈ ਦੇਖੋ ਇਹ ਜ਼ਿਆਦਾ ਪਹਿਨਦੇ ਨੇ, ਉਹਦੇ ਲਈ ਆਪਾਂ 18 ਇੰਚ ਤੇ ਨਿਸ਼ਾਨ ਲਗਾ ਲਿਆ। ਲੰਬਾ ਪਲੇਟ ਇਹਦੇ ਵਿੱਚ ਪਾਵਾਂਗੇ ਆਪਾਂ 7 ਇੰਚ ਦਾ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਕੰਪਲੀਟ ਕਰਾਂਗੇ, ਫਿਰ ਆਪਾਂ ਤੁਹਾਨੂੰ ਤੀਰਾ ਦੱਸਾਂਗੇ ਵੀ ਇਸ ਨਾਪ ਦੇ ਵਿੱਚ ਜਿਹੜਾ ਆਪਾਂ ਤੀਰਾ ਹੈਗਾ ਉਹ ਕਿੰਨੇ ਇੰਚ ਲਵਾਂਗੇ। ਦੇਖੋ ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲਿਆ ਇਸ ਤਰ੍ਹਾਂ।
ਹੁਣ ਇਹਦੇ ਵਿੱਚ ਤੀਰੇ ਦਾ ਨਿਸ਼ਾਨ ਲਾਉਂਗੀ ਦੇਖੋ ਮੈਂ 6.5 ਇੰਚ। ਹੁਣ ਤੁਹਾਨੂੰ ਲੱਗੂਗਾ ਵੀ 24 ਇੰਚ ਛਾਤੀ ਦੇ ਵਿੱਚ ਤੀਰਾ ਇਹਨਾਂ ਨੇ 6.5 ਲੈਤਾ, ਕਿਉਂਕਿ ਇਹਦੇ ਵਿੱਚ ਆਪਾਂ 6.5 ਇੰਚ ਹੀ ਤੀਰਾ ਪਾਵਾਂਗੇ, ਨਹੀਂ ਤਾਂ ਦੇਖੋ ਇਹਦੇ ਬੈਕ ਤੇ ਵੀ ਜਿਹੜੇ ਕੱਪੜਾ ਇਕੱਠਾ ਹੋਊਗਾ ਤੇ ਮੋਢਿਆਂ ਦੇ ਆਰਮੋਲ ਦੇ ਨੀਚੇ ਵਾਲੀ ਸਾਈਡ ਤੇ ਵੀ ਕੱਪੜਾ ਜਿਹੜਾ ਇਕੱਠਾ ਹੋ ਜਾਊਗਾ। ਇਹਦੇ ਤੇ ਆਪਾਂ 6.5 ਇੰਚ ਤੀਰੇ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ 13 ਇੰਚ ਤੇ। ਇਹ 6.5, 13 ਦਾ ਹਾਫ 6.5 ਕਰਕੇ ਆਪਾਂ ਦੇਖੋ ਇਹ ਨਿਸ਼ਾਨ ਆਪਾਂ ਕੰਪਲੀਟ ਕਰ ਲਿਆ ਇਸ ਤਰ੍ਹਾਂ। ਉਸ ਤੋਂ ਬਾਅਦ ਛਾਤੀ ਦਾ ਨਿਸ਼ਾਨ ਆ ਗਿਆ। ਛਾਤੀ ਹੈਗਾ 24 ਇੰਚ, ਆਪਾਂ ਲਗਾਵਾਂਗੇ 25 ਇੰਚ ਤੇ ਨਿਸ਼ਾਨ। ਹਿੱਪ ਹੈਗੇ 25.5 ਤੇ ਆਪਾਂ 25.5 ਤੇ 4, 29.5 ਇੰਚ। ਤਾਂ ਆਪਾਂ ਦੇਖੋ ਇਹ ਨਿਸ਼ਾਨ ਆਪਾਂ ਪੂਰੇ 30 30 ਲਾ ਲਾਂਗੇ, ਕਿਉਂਕਿ ਆਪਾਂ ਘੇਰੇ 'ਚ ਥੋੜਾ ਜਿਹਾ ਜ਼ਿਆਦਾ ਫੋਲਡ ਕਰ ਦਾਂਗੇ ਇਸ ਤਰ੍ਹਾਂ। ਇਹ ਮੈਂ 15 ਇੰਚ ਤੇ ਸਾਰੇ ਨਿਸ਼ਾਨ ਲਗਾ ਲਏ ਦੇਖੋ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਬਿਲਕੁਲ ਮੈਂ ਸਿੱਧਾ ਕਰ ਲੂੰਗੀ, ਕਿਉਂਕਿ ਇੱਥੋਂ ਆਪਾਂ ਇਹਨੂੰ ਕਟਾਈ ਕਰਨਾਗਾ। ਨੀਚੇ ਵੀ ਆਪਾਂ 25, 30 ਇੰਚ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ 15 ਇੰਚ ਤੇ, ਇਸ ਤਰੀਕੇ ਦੇ ਨਾਲ। ਇਹ ਨਿਸ਼ਾਨ ਨੂੰ ਵੀ ਆਪਾਂ ਬਿਲਕੁਲ ਇਹ ਨਿਸ਼ਾਨ ਦੇ ਨਾਲ ਸਿੱਧਾ ਕਰਾਂਗੇ ਇਸ ਤਰ੍ਹਾਂ। ਹੁਣ ਆ ਗਈ ਮੋਢੇ ਦੀ ਗਲਾਈ। ਹੁਣ ਜਿਹੜੀ 24 ਇੰਚ ਛਾਤੀ ਦੇ ਵਿੱਚ ਮੋਢੇ ਤੇ ਗਲਾਈ ਪਾਉਣੀ ਹੈ, ਇਹ ਵੀ ਮੈਂ ਇੱਥੋਂ ਪਾਉਂਗੀ ਦੇਖੋ ਇਸ ਤਰ੍ਹਾਂ ਪੌਣੇ ਇੰਚ ਦੀ, ਪੌਣੇ ਇੰਚ ਦੀ ਪਾਉਂਗੀ ਦੇਖੋ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹ ਵੀ ਮੈਂ ਡੂੰਘਾਈ ਦੇ ਨਾਲ ਹੀ ਪਾਈ ਹੈ ਦੇਖੋ, ਇਹ ਮੈਂ ਪੌਣੇ ਇੰਚ ਦੀ ਪਾਈ ਹੈ। ਹੁਣ ਇਦੋਂ ਅਗਲੀ ਕਾਟ ਪਾਉਂਗੀ ਦੇਖੋ ਮੈਂ ਇਹ ਸਾਰੀ ਇੱਥੋਂ ਸਾਰੇ 2 ਇੰਚ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ। ਇਹ ਹੋ ਗਈ ਬੈਕ ਵਾਲੀ ਕਟਾਈ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਫਰੰਟ ਵਾਲਾ ਪੀਸ ਆ ਜਿਹੜਾ ਉਹ ਕਟਾਈ ਕਰਾਂਗੇ। ਇੱਥੇ ਆਪਾਂ ਨਿਸ਼ਾਨ ਲਗਾਵਾਂਗੇ ਚੌੜਾਈ 7 ਇੰਚ ਤੇ, ਤੇ ਜਿਵੇਂ ਛਾਤੀ ਜ਼ਿਆਦਾ ਤਾਂ ਇਹਨੂੰ ਆਪਾਂ ਪਾ ਸਕਦੇ ਹਾਂਗੇ 7.5 ਤੇ, ਯਾਨੀ ਕਿ 7.75 ਇਸ ਤਰ੍ਹਾਂ। ਹੁਣ ਆ ਗਿਆ ਆਪਣਾ ਰੇਪ ਪਲੇਟ। ਰੇਪ ਪਲੇਟ ਆ ਗਿਆ ਦੇਖੋ, ਇਹ ਬਿਲਕੁਲ ਇਹਦੇ ਹਾਫ ਦੇ ਵਿੱਚ ਰੱਖਣਾ ਆਪਣਾ ਪਲੋਈ ਦੇ। ਇਹ ਤੋਂ ਆਪਾਂ 2.5 ਇੰਚ ਤੇ ਨਿਸ਼ਾਨ ਦੇ ਲਿਆ ਇਹਨੂੰ। 2.5 ਇੰਚ ਤੇ ਨਿਸ਼ਾਨ ਦੇਣ ਤੋਂ ਬਾਅਦ ਇਹ ਵਾਲਾ ਨਿਸ਼ਾਨ ਆਪਾਂ ਦੇਵਾਂਗੇ 3 ਇੰਚ ਤੇ। ਇਹ ਦੇਣ ਤੋਂ ਬਾਅਦ ਹੁਣ ਆਪਾਂ ਇਹ ਪੀਸਾਂ ਨੂੰ ਜਿਹੜਾ ਪਹਿਲਾਂ ਫਰੰਟ ਵਾਲੇ ਨੂੰ ਕਟਾਈ ਕਰਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਕਟਾਈ ਕਰ ਲਾਂਗੇ।
ਹੁਣ ਇਹ ਦੇਖੋ, ਆਪਾਂ ਫਰੰਟ ਵਾਲੇ ਪੀਸ ਨਹੀਂ, ਇੱਥੋਂ ਬਿਲਕੁਲ ਇਹ ਸਿੱਧਾ ਲਿਜਾਣਾਗਾ। ਜਦੋਂ ਇੱਥੋਂ ਕਟਾਈ ਕਰਨੀ ਆ ਮੋਢੇ ਦੀ, ਇੰਨਾ ਪੀਸ ਆਪਾਂ ਸਿੱਧਾ ਲਿਜਾਣਾ। ਇਹ ਤੋਂ ਫਿਰ ਆਪਾਂ ਕੈਂਚੀ ਦੇ ਨਾਲ ਇਹਦੀ ਗਲਾਈ ਹੈ ਜਿਹੜੀ ਇਸ ਤਰ੍ਹਾਂ ਬਿਲਕੁਲ ਗਲਾਈ ਦੇ ਵਿੱਚ ਪਾਉਣੀ ਹੈ, ਇਸ ਤਰ੍ਹਾਂ। ਦੇਖੋ, ਇਹ ਕਸਟਮਰ ਦਾ ਸੂਟ ਹੈ। ਦੇਖੋ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਇਹ ਆਪਣਾ ਸੂਟ ਕਟਾਈ ਕਰਦੇ ਆਪਾਂ। ਇੱਥੇ ਆਪਾਂ ਦੇਖੋ ਪਲੇਟਾਂ ਦੇ ਨਿਸ਼ਾਨਾਂ ਤੇ ਹਲਕੇ ਹਲਕੇ ਟੋਕਾ ਲਗਾਵਾਂਗੇ। ਇੱਕ ਆ ਗਈ ਜਿਹੜੀ ਆਪਣੀ ਹਿੱਪ ਵਾਲੀ ਸਿਲਾਈ ਹੈ, ਜਿੱਥੋਂ ਤੱਕ ਇੱਥੇ ਆਪਾਂ ਹਲਕੀ ਜਿਹੀ ਟੋਕ ਹੈ ਜਿਹੜੀ ਇਸ ਤਰ੍ਹਾਂ ਲਗਾਵਾਂਗੇ। ਹੁਣ ਆ ਗਿਆ ਦੇਖੋ ਆਪਣਾ ਬੈਕ ਵਾਲਾ ਪੀਸ। ਇਸੇ ਤਰ੍ਹਾਂ ਹੀ ਦੇਖੋ ਆਪਾਂ ਬੈਕ ਵਾਲਾ ਪੀਸ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਕੱਪੜੇ ਦੀ ਚੌੜਾਈ ਲੈ ਲਾਂਗੇ। ਕੱਪੜੇ ਦੀ ਚੌੜਾਈ ਆਪਾਂ ਲਵਾਂਗੇ ਦੇਖੋ 15.5 ਇੰਚ, ਇੱਥੋਂ ਵੀ 15.5 ਇੰਚ, ਇੱਥੋਂ ਵੀ ਆਪਾਂ ਲਵਾਂਗੇ 15.5 ਇੰਚ। ਇਹ ਪੀਸ ਜਿਹੜਾ ਬਿਲਕੁਲ ਆਪਣਾ ਰੈਡੀ ਹੈਗਾ। ਹੁਣ ਇਹਦੇ ਉੱਪਰ ਆਪਾਂ ਨਿਸ਼ਾਨ ਲਗਾਉਣਾਗਾ। ਦੇਖੋ, ਇੱਥੋਂ ਆਪਾਂ ਇਹਨੂੰ ਨੀਚੇ ਤੋਂ ਕੱਟ ਕਰਨਾਗਾ। ਹੁਣ ਇੱਥੋਂ ਇੱਕ ਨਿਸ਼ਾਨ ਲਗਾਉਣਾ ਆਪਾਂ ਤੇ ਨੀਚੇ ਮੋੜਨ ਵਾਸਤੇ, ਜਿਹੜਾ ਕੱਪੜਾ ਆਪਣਾ ਮੋੜਨ ਲਈ ਛੱਡਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜਾ ਆਪਣਾ ਨੀਚੇ ਤੋਂ ਇਹ ਕਢਾਈ ਵਾਲਾ ਪੀਸ ਹੈਗਾ, ਇਹਨੂੰ ਆਪਾਂ ਇਸ ਨਿਸ਼ਾਨ ਤੱਕ ਰੱਖਣਾਗਾ। ਇਹ ਇਸ ਨਿਸ਼ਾਨ ਤੱਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਆ ਨਿਸ਼ਾਨ ਤੱਕ। ਇਧਰੋਂ ਵੀ ਜਿਹੜੀ ਕਢਾਈ ਆਪਾਂ ਬਿਲਕੁਲ ਇਹਦੇ ਤੱਕ ਹੀ ਰੱਖਾਂਗੇ ਇਸ ਤਰ੍ਹਾਂ। ਇਹ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖਾਂਗੇ ਸਾਰੇ ਕੱਪੜੇ ਨੂੰ, ਤਾਂ ਜੋ ਆਪਾਂ ਦੂਸਰੇ ਪੱਲੇ ਦੇ ਉੱਪਰ ਆਪਣੇ ਪਲੋਈਆਂ ਦੇ ਨਿਸ਼ਾਨ ਲਗਾ ਸਕੀਏ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ। ਹੁਣ ਇੱਥੋਂ ਆਪਾਂ ਲਗਾਉਣਾਗਾ ਦੇਖੋ ਮੋਢੇ ਦਾ ਨਿਸ਼ਾਨ। ਇੱਥੇ ਆ ਗਈ ਆਪਣੀ ਛਾਤੀ। ਹੁਣ ਇੱਥੋਂ ਆਪਾਂ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਲਗਾਵਾਂਗੇ ਤੇ ਇੱਥੋਂ ਆਪਾਂ ਉੱਪਰੋਂ ਲਵਾਂਗੇ ਅੱਧਾ ਇੰਚ ਜ਼ਿਆਦਾ। ਹੁਣ ਇਹਦੇ ਨਾਲ ਨਾਲ ਆਪਾਂ ਇਹ ਕੱਪੜੇ ਨੂੰ ਕੱਟ ਕਰ ਲਾਂਗੇ। ਇਸ ਤਰ੍ਹਾਂ।
ਦੇਖੋ, ਇਹ ਆਪਾਂ ਸੂਟ ਹੈ ਜਿਹੜਾ ਕਟਾਈ ਕਰ ਲਿਆ। ਹੁਣ ਆਪਾਂ ਇੱਕ ਟੋਕ ਲਗਾਵਾਂਗੇ ਇੱਥੇ ਇਸ ਸਾਈਡ ਤੇ, ਜਿੱਥੇ ਆਪਣੀ ਹਿੱਪ ਵਾਲਾ ਨਿਸ਼ਾਨ ਆਊਗਾ, ਜਿਹਦੇ ਨਾਲ ਆਪਾਂ ਨੂੰ ਸਿਲਾਈ ਕਰਨ ਦੇ ਵਿੱਚ ਆਸਾਨੀ ਹੋਊ ਸ਼ਰਟ। ਤੇ ਹੁਣ ਆਪਾਂ ਇਹ ਪਲੇਟਾਂ ਦੇ ਨਿਸ਼ਾਨ ਆ ਜਿਹੜੇ ਦੂਸਰੀ ਸਾਈਡ ਦੇ ਉੱਪਰ ਕੱਢਾਂਗੇ। ਇਸ ਤਰ੍ਹਾਂ ਸਾਰੇ ਨਿਸ਼ਾਨ ਆ ਜਿਹੜੇ ਆਪਾਂ ਦੂਸਰੀ ਸਾਈਡ ਤੇ ਕੱਢ ਲਾਂਗੇ ਇਸ ਤਰ੍ਹਾਂ। ਹੁਣ ਇਹ ਸਾਰੇ ਨਿਸ਼ਾਨ ਦੇਖੋ ਆਪਣੇ ਇਸ ਸਾਈਡ ਤੇ ਆ ਗਏ। ਇਹ ਨਿਸ਼ਾਨਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਜਿਹੜੇ ਮਾਰਕ ਲਗਾ ਲਾਂਗੇ ਚੌਕ ਨਾਲ। ਇੱਕ ਨਿਸ਼ਾਨ ਆਪਣਾ ਦੇਖੋ ਇਹ ਵਾਲਾ ਆ ਗਿਆ, ਦੂਸਰਾ ਨਿਸ਼ਾਨ ਆਪਣਾ ਜਿਹੜਾ ਦੇਖੋ ਥੋੜਾ ਜਿਹਾ ਵਰਕ ਦੇ ਵਿੱਚ ਆ ਗਿਆ। ਇਸ ਤਰ੍ਹਾਂ ਦੇਖੋ ਇਹ ਸੂਟ ਆਪਣਾ ਕੱਟ ਕੇ ਜਿਹੜਾ ਵਰਕ ਵਾਲਾ ਰੈਡੀ ਆ। ਮੈਨੂੰ ਉਮੀਦ ਹੈ ਵੀ ਇਹ ਚੀਜ਼ ਤੁਹਾਨੂੰ ਵਧੀਆ ਸਮਝ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।